ਮਿਲ ਵਰਤਣ ਨਹੀਂ, ਫਿਰ ਆਪਾਂ ਨੇ ਕਾਹਤੋਂ ਜਾਣਾ ਉੱਥੇ? ਜੇ ਭੂਆ ਨੇ ਵਰਤਣਾ ਹੁੰਦਾ ਨਾ ਸਾਡੇ ਨਾਲ, ਤਾਂ ਉਹ ਮੇਰੇ ਵਿਆਹ ਤੋਂ ਬਾਅਦ ਮੈਨੂੰ ਇੱਕ ਵਾਰੀ ਤਾਂ ਕਹਿੰਦੀ ਵੀ ਭਾਈ ਮੇਰੇ ਕੋਲੇ ਆਪਦੀ ਬਹੂ ਨੂੰ ਲੈ ਕੇ ਆਈ ਜਾਂ ਰਹਿ ਕੇ ਜਾਓ ਦੋ ਦਿਨ, ਫਿਰ ਤਾਂ ਮੈਂ ਮੰਨ ਵੀ ਲੈਂਦਾ ਵੀ ਹਾਂ, ਭੂਆ ਸਾਨੂੰ ਦਿਲੋਂ ਚਾਹੁੰਦੀ ਐ, ਸਾਡਾ ਪਿਆਰ ਕਰਦੀ ਐ। ਚੱਲ ਮੇਰਾ ਤਾਂ ਛੱਡੋ, ਹੁਣ ਸਿੰਮੀ ਦਾ ਵਿਆਹ ਕੀਤਾ ਆਪਾਂ ਨੇ, ਫਿਰ ਉਹਨੂੰ ਕਿਹੜਾ ਉਹਨੇ ਬੁਲਾ ਲਿਆ ਵੀ ਮੇਰੇ ਕੋਲੇ ਭਾਈ ਦੋਏ ਜੀ ਆ ਜਾਓ ਮਿਲਣਾ। ਹੁਣ ਤੁਹਾਡੇ ਸਾਹਮਣੇ ਹੀ ਐ, ਸਿੰਮੀ ਦੇ ਵਿਆਹ 'ਚ ਕਿਹੜਾ ਉਹ ਕਿਸੇ ਨਾਲ ਸਿੱਧੇ ਮੂੰਹ ਬੋਲੀ ਐ। ਫਿਰ ਇਹਨੂੰ ਐ ਨਹੀਂ ਆਉਂਦਾ ਹੈਗਾ ਵੀ ਅਸੀਂ ਕਿਹੜੇ ਮੂੰਹ ਉਹਦੇ ਕੋਲੇ ਸੰਧਾਰਾ ਲੈ ਕੇ ਵਗ ਜਾਈਏ। ਨਾਲੇ ਕੀ ਪਤਾ ਉਹਦਾ ਗਾਹਾਂ ਜਾਂਦਿਆਂ ਨੂੰ ਬੁਲਾਵੇ ਨਾ ਬੁਲਾਵੇ ਸਾਨੂੰ।
ਇਸੇ ਕਰਕੇ ਤੇ ਪੁੱਤ ਮੈਂ ਤੁਹਾਨੂੰ ਉੱਥੇ ਭੇਜ ਕੇ ਨਹੀਂ ਰਾਜੀ। ਮੈਨੂੰ ਵੀ ਪਤਾ ਹੈ ਵੀ ਤੁਹਾਡੇ ਗਿਆਂ ਦੀ ਉਹ ਕਿੰਨੀ ਕੁ ਇੱਜ਼ਤ ਕਰੂਗੀ। ਇਹਨੂੰ ਮੈਂ ਇਹੀ ਕਿਹਾ ਵੀ ਭੂਆ ਕੋਲ ਨਹੀਂ ਜਾਣਾ ਸੰਧਾਰਾ ਲੈ ਕੇ, ਇਹਨੇ ਇਸੇ ਗੱਲ ਦਾ ਹੀ ਗੁੱਸਾ ਕਰ ਲਿਆ। ਹੁਣ ਤਾਂ ਭਾਈ ਤੇਰੇ ਤੇ ਮੈਂ ਸਿੱਟਤੀ ਏ, ਤੂੰ ਜੋ ਕਰਨਾ ਕਰ ਲਾ।
ਨਾ ਮਾਮੀ ਜੀ, ਮੈਂ ਕੀ ਕਰਨਾ ਭਲਾ, ਜਿਵੇਂ ਤੁਸੀਂ ਕਹੋਗੇ ਹੋਊਗਾ ਤਾਂ ਉਵੇਂ ਹੀ। ਨਾਲੇ ਅਸੀਂ ਇੱਥੋਂ ਤੋਂ ਬਾਹਰ ਹੋ ਕੇ ਥੋੜੀ ਚੱਲਾਂਗੇ ਹੁਣ।
ਉਹ ਤਾਂ ਪੁੱਤ ਮੈਨੂੰ ਪਤਾ ਹੈ, ਤੂੰ ਸਿਆਣਾ ਹੈ, ਤੂੰ ਸਾਰੀ ਗੱਲ ਸਮਝਦਾ ਹੈ। ਪਰ ਉਹ ਤਾਂ ਹੁਣ ਬਾਹਰ ਹੋਈ ਫਿਰਦੀ ਹੈ ਨਾ ਮੇਰੇ ਤੋਂ। ਮੈਂ ਤਾਂ ਪੁੱਤੀ ਦੀ ਮੰਮੀ ਨਾਲ ਵੀ ਗੱਲ ਕੀਤੀ, ਉਹਨੇ ਵੀ ਵਿਚਾਰੀ ਨੇ ਬੜਾ ਮੱਥਾ ਮਾਰਿਆ, ਇਹਨੇ ਤਾਂ ਉਹਦੀ ਵੀ ਨਹੀਂ ਸੁਣੀ ਹੈਗੀ। ਮੈਨੂੰ ਤਾਂ ਐ ਸੀ ਵੀ ਚੱਲ ਮੈਂ ਤਾਂ ਬਗਾਨੀ ਆ।